ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਹ ਵੀਡੀਓ ਬਣਾਉਂਦਾ ਇਹ ਲਾਈਵ ਕਰਨ ਦਾ ਸਭਾ ਮੇਨਤ ਕਰ ਰਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਰੌਲਾ ਪੈ ਰਿਹਾ ਹੈ ਬੀਏਪੀ ਖਾਤਾ ਜਿਹੜੀ ਇੱਕ ਬਿਲਕੁਲ ਸੁਸਾਇਟੀਆਂ ਦੇ ਵਿੱਚ ਸੁਪਰ ਦੇ ਨਾਂ ਦੇ ਤੇ ਸੁਪਰ ਨਾਮ ਲਿਖ ਕੇ ਭੇਜੀ ਗਈ ਹੈ ਇਹ ਸ਼ਹਿਰੀ ਆਮ ਸੁਸਾਇਟੀਆਂ ਦੇ ਵਿੱਚ ਕਿਸਾਨਾਂ ਨੂੰ ਸੁਪਰ ਕਹਿ ਕੇ ਹੀ ਅੱਗੇ ਸਪਲਾਈ ਕੀਤੀ ਗਈ ਜਿਹਦੇ ਪ੍ਰਤੀ ਇੱਕ ਵੀਡੀਓ ਦੇ ਰਾਹੀਂ ਇਹ ਪਤਾ ਵੀ ਲੱਗਦਾ ਹੈ ਕਿ ਸੈਕਟਰੀ ਕਹਿ ਰਿਹਾ ਹੈ ਕਿ ਸਾਡੀ ਮੀਟਿੰਗ ਕਰਕੇ ਸਾਡੇ ਅਧਿਕਾਰੀਆਂ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ ਕਿ ਇਹ ਸੁਪਰ ਐਸਪੇਸਪੇ ਕਰਕੇ ਦੇ ਲੇਕਿਨ ਹੁਣ ਜਿਹੜਾ ਰੌਲਾ ਪਿਆ ਹੈ ਰੌਲੇ ਦੇ ਵਿੱਚੋਂ ਇਹ ਰਿਵੈਲ ਨਿਕਲਦੀ ਹੈ ਕਿ ਉਹਦੇ ਵਿੱਚ ਕੇਵਲ ਜਿਪਸਮ ਹੈ ਜਾਂ ਉਹਦੇ ਵਿੱਚ ਉੜਾ ਬੋਟਾ ਕੈਸਾ ਪਰ ਜਿਹੜੇ ਸੁਪਰ ਦੀ ਲੋਡ ਆ ਫਾਸਟ ਫੋਰਸ ਦੀ ਲੋਡ ਆ ਫਸਲਾਂ ਨੂੰ ਉਹ ਤਾਂ ਮਿਲਣਾ ਹੀ ਨਹੀਂ ਜੇਸ ਵੈਲ ਨੂੰ ਲੈ ਕੇ ਕਾਫੀ ਰੌਲਾ ਪਿਆ ਪਰ ਜਦੋਂ ਉਹਦੀ ਜਾਂਚ ਸ਼ੁਰੂ ਕੀਤੀ ਪਰਤਾਲ ਸ਼ੁਰੂ ਕੀਤੀ ਹੈ ਤਾਂ ਪਰਤਾਲ ਦੇ ਵਿੱਚ ਬੜੀ ਹੈਰਾਨੀ ਜਨਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਸਾਡੀ ਸਰਕਾਰਾਂ ਨੂੰ ਇਹੋ ਜਿਹਾ ਕੁਝ ਕਰਦਿਆਂ ਨੂੰ ਕਿ ਸਾਡੀ ਸਰਕਾਰ ਨੇ 2024 ਦੇ 11ਵੇਂ ਮਹੀਨੇ ਦੇ ਵਿੱਚ 8 ਤਰੀਕ ਨੂੰ ਇੱਕ ਲੈਟਰ ਕੱਢਿਆ ਔਰ ਉਸ ਲੈਟਰ ਦੇ ਰਾਹੀਂ ਇਹਦੇ ਤੇ پابੰਦੀ ਲਾਈ ਹੈ ਇਸ ਜਿਹੜੀ ਮਫਕੋ ਦੀ ਖਾੜ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਸੁਪਰ ਕਹਿ ਕੇ ਇਹਦੇ ਤੇ ਰੋਕ ਲੱਗੀ ਹੈ ਔਰ ਖਰਾਨੀ ਵੀ ਉਸ ਤੋਂ ਵੱਡੀ ਗੱਲ ਇਹ ਹੈ ਕਿ ਵੀ ਕੀ ਰਿਜ਼ਲਟ ਆਗੇ ਕਿ 20 ਦਿਨਾਂ ਬਾਅਦ ਹੀ ਸਾਡੀ ਪੰਜਾਬ ਸਰਕਾਰ ਨੂੰ ਇਹਦੀ ਕਮੈਂਡ ਕਰੀ ਜਾਂਦੀ ਹੈ ਕਿ ਇਹਨੂੰ ਵੇਚੋ ਉਹਦਾ ਮਤਲਬ ਕੀ ਨਿਕਲਦਾ ਦੂਸਰੇ ਪਾਸੇ ਤੋਂ ਸੰਗਰੂਰ ਦੇ ਡਿਪਟੀ ਕਮਿਸ਼ਨਰ ਨੇ ਇੱਕ ਵਿਜ਼ਿਟ ਕੀਤਾ ਉਹਨੇ ਦੇਖਿਆ ਸੋਸਾਇਟੀਆਟਾਂ ਕੋਨੇ ਵੀ ਇਹਦੇ ਤੇ ਰੋਕ ਲਾਈ ਹੈ ਉਹਦੀ ਵੀ ਰਿਪੋਰਟ ਸਾਡੇ ਕੋਲੇ ਹੈ ਸੋ ਇਸ ਵੇਲੇ ਜਿਹੜਾ ਅੱਜ ਹੋ ਰਿਹਾ ਹੈ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਇਹ ਯੂਰੀ ਡੀਏਪੀ ਆਪ ਡੀਏਪੀ ਦੇ ਨਾਂ ਤੇ ਕਹਿੰਦੇ ਭਾਵ ਹੈ ਸੁਪਰ ਦੇ ਨਾਂ ਤੇ ਲੋਕਾਂ ਨੂੰ ਬਿਲਕੁਲ ਜਿਪਸਮ ਦਿੱਤੀ ਗਈ ਹੈ ਔਰ ਜਿਪਸਮ ਜਿਹੜੀ ਦਿੱਤੀ ਗਈ ਹੈ ਉਹਦੇ ਨਾਲ ਪੱਲਾ ਇਹ ਨਹੀਂ ਪ੍ਰਭਾਵ ਪੈਣਾ ਕਿ ਲੋਕ ਲੁੱਟਲੇ ਗਏ ਕਿਉਂਕਿ ਜਿਪਸਮ ਆ ਜਿਹੜੀ ਉਹ ਵੱਧ ਤੋਂ ਵੱਧ 70-80 ਰੁਪਏ ਦਾ ਬੈਗ ਹੋਏਗਾ 100 ਰੁਪਏ ਦਾ ਬੈਗ ਹੋਏਗਾ ਔਰ ਉਹ ਸਾਡੇ 750 ਰੁਪਏ ਦਾ ਬੈਗ ਦਿੱਤਾ ਜਾ ਰਿਹਾ ਹੈ ਜਿਪਸਮ ਦਾ ਸਿਰਫ ਇਸੇ ਕਾਰਨ ਲੈ ਰਹੇ ਨੇ ਕਿਸਾਨ ਕਿ ਉਹਦੇ ਉੱਪਰ ਸੁਪਰ ਲਿਖਿਆ ਹੈ ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਧੋਖਾ ਦਿੱਤਾ ਕਿਸਾਨਾਂ ਨਾਲ ਠੱਗੀ ਕੀਤੀ ਹੈ ਔਰ ਪੰਜਾਬ ਸਰਕਾਰ ਖੁਦ ਇੱਕ ਵਾਰੀ ਤਾਂ ਉਹਦੇ ਤੇ ਰੋਕ ਲਾਉਂਦੀ ਹੈ ਤੇ ਦੂਸਰੀ ਵਾਰ ਉਹਦੇ ਉਹਦੀ ਰੋਕ ਨੂੰ ਹਟਾ ਦਿੰਦੀ ਹੈ ਤਾਂ ਇਹੋ ਜਿਹਾ ਕੀ ਉਹਦੀ ਉਹਦੇ ਰਿਜ਼ਲਟ ਵਧੀਆ ਆ ਗਏ ਕਿ ਉਹਦੇ ਤੇ ਦੁਬਾਰਾ ਮਤਲਬ ਰੋਕ ਨੂੰ ਖੋਲਣ ਦੀ ਲੋੜ ਪੈ ਗਈ ਉਹਨੂੰ ਲੋਕਾਂ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਵੇਚਣ ਵਾਸਤੇ ਦੇਸ਼ ਜਾਰੀ ਕਰ ਦਿੱਤੇ ਨੂੰ ਸੋ ਇਹ ਸਰਕਾਰਾਂ ਵੀ ਨਲਾਕੀਆ ਸਰਕਾਰ ਦੀ ਮਿਲੀ ਭੁਗਤ ਹੈ ਕਿਸਾਂ ਉਹਨਾਂ ਨੂੰ ਲੁੱਟਣ ਦੇ ਵਿੱਚ ਪਿਆਰੇ ਦੋਸਤੋ ਕੱਲਾ ਪੈਸਾ ਨਹੀਂ ਲੁੱਟਿਆ ਜਾਣਾ ਲੋਕਾਂ ਨੇ ਸੁਪਰ ਪਾਉਣੀ ਸੀ ਆਪਦੇ ਫਸਲ ਨੂੰ ਸੁਪਰ ਨਹੀਂ ਪਾ ਸਕੇ ਸੁਪਰ ਦੀ ਥਾਂ ਦੇ ਉੱਤੇ ਲੋਕਾਂ ਨੂੰ ਜਿਪਸਮ ਪਾਉਣੀ ਪਈ ਔਰ ਬਹੁਤ ਸਾਰਾ ਇਲਾਕਾ ਹੈ ਜਿਪਸਮ ਦੀ ਉੱਥੇ ਲੋੜ ਹੀ ਨਹੀਂ ਜਿੱਥੇ ਪਾਣੀ ਠੀਕ ਹੈ ਜਿੱਥੇ ਜਿੱਥੇ ਕਲਰ শোর ਨਹੀਂ ਉੱਥੇ ਤੇ ਜਿਪਸਮ ਦੀ ਲੋੜ ਹੀ ਨਹੀਂ ਉਹ ਲੋਕਾਂ ਨੇ ਸੁਪਰ ਸਮਝ ਕੇ ਉਹ ਲੈ ਕੇ ਪਾਈ ਹੈ ਔਰ ਨਿਕਲ ਰਹੀ ਆ ਉਹ ਜਿਪਸਮ ਸੋ ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ ਸਰਕਾਰੇ ਦੇ ਤੇ ਗੌਰ ਕਰੇ ਔਰ ਤੁਰੰਤ ਜਿਹੜੇ ਕਿਸਾਨਾਂ ਨੂੰ ਲੁੱਟਿਆ ਗਿਆ ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਨ ਔਰ ਜਿਹੜੇ ਸੈਂਟਰੀਆਂ ਨੇ ਜਾਂ ਜਿਹੜੇ ਮਾਰਕੀਟ ਦੇ ਅਧਿਕਾਰੀਆਂ ਨੇ ਇਹ ਵਿੱਚ ਹੀ ਹੈ ਉਹਨਾਂ ਦੇ ਖਿਲਾਫ ਤੁਰੰਤ ਬਣਦਾ 420 ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰੇ ਸਰਕਾਰ ਨਹੀਂ ਤਾਂ ਫਿਰ ਮਜਬੂਰਨ ਲੋਕਾਂ ਨੂੰ ਸੜਕ ਤੇ ਆਉਣਾ ਪਏਗਾ ਔਰ ਉਹਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ ਸੋ ਮੈਂ ਅੱਜ ਲਾਈਵ ਹੋ ਕੇ ਇਤੋਂ ਇਹੀ ਗੱਲ ਕਹਿਣੀ ਚਾਹੁੰਦਾ ਸੀ ਕਿ ਸਰਕਾਰ ਖੁਦ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਕਿਸਾਨ ਉਹ ਮੰਨ ਲਿਆ ਕਿ ਇਹ ਅਨਜੂਕੇਟਾਂ ਹਨ ਪੜਾਏ ਉਹਨੂੰ ਜਿਵੇਂ ਮਰਜ਼ੀ ਮਤਲਬ ਵਰਗਲਾਇਆ ਜਾ ਸਕਦਾ ਹੈ ਸੂਪਰ ਕਹਿ ਕੇ ਜੋ ਮਰਜੀ ਚੀਜ਼ ਦਿੱਤੀ ਜਾ ਸਕਦੀ ਹੈ ਜਿਵੇਂ ਪਿੱਛੇ ਜੇ ਗੱਲ ਆਈ ਹੈ ਨੈਨੋ ਦੀ ਵੀ ਇਹੀ ਗੱਲ ਆਈ ਹੈ ਤੇ ਨੈਨੋ ਨੂੰ ਬਹੁਤ ਸਾਰੀਆਂ ਲੈਬਾਰਟਰੀਜ਼ ਨੇ ਫੇਲ ਕਰਤਾ ਵੀ ਨੈਨੋ ਨਹੀਂ ਪਾਉਣ ਵਾਲੀ ਔਰ ਸਾਡੀ ਸਰਕਾਰ ਜ਼ਬਰਦਸਤੀ ਪਵਾ ਰਹੀ ਹੈ ਸਰਕਾਰ ਨੇ ਸੁਸਾਇਟੀਆਂ ਨੇ ਵੀ ਜ਼ਬਰਦਸਤੀ ਗੱਟਿਆਂ ਦੇ ਨਾਲ ਨੈਨੋ ਲਾ ਕੇ ਦਿੱਤੀ ਹੈ ਸੋ ਇਹ ਲੁੱਟ ਕਰਨੀ ਸਰਕਾਰ ਬੰਦ ਕਰੇ ਕਿਸਾਨ ਪਹਿਲਾਂ ਹੀ ਮਰ ਚੁੱਕਿਆ ਹੈ ਇਨਸਾਨ ਦਾ ਗਲਾ ਹੋਰ ਨਾ ਕੁੱਟਿਆ ਜਾਏ ਜਿਹੜਾ ਆਰਥਿਕ ਤੌਰ ਤੋਂ ਕਰਜ਼ਾਈ ਹੋਇਆ ਕਿਸਾਨ ਅੱਜ ਸੁਸਾਈਡ ਕਰਨ ਦੇ ਰਾਹ ਖੁਦਕਸ਼ੀਆਂ ਦੇ ਰਾਹ ਪਿਆ ਹੋਇਆ ਉਹਨੂੰ ਬਚਾਉਣ ਦੀ ਲੋੜ ਹੈ ਨਾ ਕਿ ਅਜਿਹਿਆਂ ਠੱਗੀਆਂ ਮਾਰ ਕੇ ਅਜਿਹੇ ਧਾਰਿਆਂ ਨੂੰ ਖੁੱਲੀਆਂ ਛੁੱਟਾਂ ਦੇ ਛੁੱਟਾਂ ਦੇ ਕੇ ਲੋਕਾਂ ਨੂੰ ਲੁੱਟਣ ਦਾ ਮੌਕਾ ਦੇ ਕੇ ਕਿਸਾਨਾਂ ਨੂੰ ਹੋਰ ਨਾ ਮਾਰਿਆ ਜਾਵੇ ਇਸ ਕਰਕੇ ਸਰਕਾਰ ਸਪੈਸ਼ਲ ਧਿਆਨ ਦੇਵੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਬੰਦਾ ਮੁਕੱਦਮਾ ਦਰਜ ਕਰਨ ਦੇ ਨਾਲ-ਨਾਲ ਜਿੰਨਾ ਕਿਸਾਨਾਂ ਦੇ ਨਾਲ ਇਹ ਠੱਗੀ ਵਧੀਆ ਜਿੰਨਾ ਕਿਸਾਨਾਂ ਨੂੰ ਇਹ ਖਾਦ ਕਹਿ ਕੇ ਦਿੱਤੀ ਗਈ ਹੈ ਉਹਨਾਂ ਦੇ ਪੈਸੇ ਤੁਰੰਤ ਵਾਪਸ ਕਰੇ ਸਰਕਾਰ ਸੋ ਮੇਰੀ ਅੱਜ ਦੀ ਇਸ ਵੀਡੀਓ ਤੋਂ ਇਹੀ ਮੇਰੀ ਬੇਨਤੀ ਸੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ